ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਨਦੀਪ ਕੌਰ ਹੈ ਤੇ ਮੈਂ ਕਿਤਾਬ ਦ ਕਲੈਸ਼ ਆਫ ਕਲਚਰਸ ਨੂੰ ਪੜ੍ਹ ਕੇ ਪਹਿਲੇ ਸਵਾਲ ਦਾ ਜਵਾਬ ਦੇਣ ਜਾ ਰਹੀ ਹਾਂ। 1984 ਤੇ ਉਸ ਤੋਂ ਬਾਅਦ ਦੇ ਸਾਲਾਂ ਵਿੱਚ ਸਿੱਖਾਂ ਵਿਰੁੱਧ ਵਾਪਰੀਆਂ ਘਟਨਾਵਾਂ ਦੇ ਮਾਮਲੇ ਵਿੱਚ ਜਦੋਂ ਵੱਖ-ਵੱਖ ਸਮੂਹਾਂ ਵਿੱਚ ਕਦਰਾਂ ਕੀਮਤਾਂ ਅਤੇ ਮਾਨਵਤਾ ਦਾ ਟਕਰਾਅ ਹੁੰਦਾ ਹੈ, ਤਾਂ ਸੱਭਿਆਚਾਰ ਵਿੱਚ ਅੰਤਰ ਗੰਭੀਰ ਨਤੀਜੇ ਭੁਗਤ ਸਕਦਾ ਹੈ। ਸੱਭਿਆਚਾਰ ਦਾ ਟਕਰਾਅ ਸਿੱਖਾਂ ਉੱਤੇ ਹੋਏ ਵਿਰੋਧ ਅਤੇ ਅੱਤਿਆਚਾਰ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਸੱਭਿਆਚਾਰ ਇੱਕ ਅੰਤਰ ਗੰਭੀਰ ਨਤੀਜੇ ਵਜੋਂ ਰੂੜੀਵਾਦ ਦੀ ਧਾਰਨਾ ਅਤੇ ਪੂਰਨ ਅਨੁਮਾਨਾਂ ਦੇ ਸਥਾਈ ਰੂਪ ਵਜੋਂ ਲਿਆ ਜਾ ਸਕਦਾ ਹੈ। ਜਦੋਂ ਇੱਕ ਸੱਭਿਆਚਾਰ ਦੂਜੇ ਨੂੰ ਘਟੀਆ ਜਾਂ ਧਮਕੀ ਭਰਿਆ ਸਮਝਦਾ ਹੈ, ਤਾਂ ਇਹ ਵਿਤਕਰੇ ਦੀ ਭਾਵਨਾ ਤੇ ਹਿੰਸਾ ਦਾ ਕਾਰਨ ਬਣ ਸਕਦਾ ਹੈ। ਜੇਕਰ ਆਪਾਂ ਸਿੱਖਾਂ ਦੀ ਗੱਲ ਕਰਦੇ ਹਾਂ, ਤਾਂ ਇਹਨਾਂ ਦੀ ਨਸਲਕੁਸ਼ੀ ਅਤੇ ਨਜ਼ਰ ਸੱਭਿਆਚਾਰ ਦਾ ਟਕਰਾਅ ਇਸ ਗੱਲ ਨੂੰ ਉਜਾਗਰ ਕਰਦਾ ਹੈ ਕਿ ਕਿਵੇਂ ਸਰਬੱਤ ਦੇ ਭਲੇ ਦੀਆਂ ਸਿੱਖ ਕਦਰਾਂ ਕੀਮਤਾਂ ਦਾ ਟਕਰਾਅ ਅਤੇ ਪ੍ਰਮੁੱਖ ਸੱਭਿਆਚਾਰ ਨੂੰ ਆਧਾਰਿਤ ਕਰਦਾ ਹੈ। ਸਿੱਖਾਂ ਵਿਰੁੱਧ ਮਾਮਲੇ ਵਿੱਚ ਕਿਤਾਬ ਇਹ ਉਜਾਗਰ ਕਰਦੀ ਹੈ ਕਿ ਕਿਵੇਂ ਸਿੱਖ ਧਰਮ ਅਤੇ ਸਿੱਖ ਪਛਾਣ ਦੀ ਸਮਝ ਦੀ ਘਾਟ ਹਿੰਸਾ ਤੇ ਵਿਤਕਰੇ ਦੇ ਚਿਹਰੇ ਵਿੱਚ ਯੋਗਦਾਨ ਪਾਉਂਦੀ ਹੈ, ਤਾਂ ਜੋ ਸੱਭਿਆਚਾਰ ਵਿੱਚ ਅਜਿਹੇ ਅੰਤਰ ਨੂੰ 1984 ਤੇ ਉਸ ਤੋਂ ਬਾਅਦ ਦੀਆਂ ਘਟਨਾਵਾਂ ਤੋਂ ਬਚਾਇਆ ਜਾ ਸਕੇ। ਇਸ ਤੋਂ ਬਚਣ ਲਈ ਅੰਤਰ ਸੱਭਿਆਚਾਰਿਕ ਸੰਵਾਦ ਸਿੱਖਿਆ ਨੂੰ ਉਤਸ਼ਾਹਿਤ ਕਰਨਾ ਅਤੇ ਉਹਨਾਂ ਨੂੰ ਭੇਦਭਾਵ ਅਤੇ ਹਿੰਸਾ ਦੇ ਅੰਤ ਨੂੰ ਅੱਗੇ ਵਧਾਉਣ ਵਾਲੀ ਰੂੜੀਵਾਦ ਅਤੇ ਪੱਖਪਾਤ ਨੂੰ ਹੱਲ ਕਰਨ ਤੇ ਚੁਣੌਤੀ ਦੇਣਾ ਵੀ ਜ਼ਰੂਰੀ ਹੈ। ਜਦੋਂ ਸੱਭਿਆਚਾਰ ਦਾ ਟਕਰਾਅ ਹੋਵੇ ਅਤੇ ਸਮਝ ਦੀ ਘਾਟ ਕਾਰਨ ਗੰਭੀਰ ਨਤੀਜੇ ਭੁਗਤੇ ਜਾ ਸਕਦੇ ਹਨ। 1984 ਅਤੇ ਉਸ ਤੋਂ ਬਾਅਦ ਦੀਆਂ ਘਟਨਾਵਾਂ ਤੋਂ ਬਚਣ ਲਈ ਪੱਖਪਾਤਾਂ ਨੂੰ ਚੁਣੌਤੀ ਦਿੰਦੇ ਹੋਏ ਜਾਗਰੂਕਤਾ ਤੇ ਅੰਤਰ ਸੱਭਿਆਚਾਰਕ ਸੰਵਾਦ ਸਿੱਖਿਆ ਨੂੰ ਉਤਸ਼ਾਹਿਤ ਕਰਨਾ ਜ਼ਰੂਰੀ ਹੈ। ਸਵਾਲ ਦੂਜੇ ਦਾ ਜਵਾਬ। ਅਤਿਅੰਤ ਬੇਰਹਿਮੀ ਦੇ ਸਾਹਮਣੇ ਚੜ੍ਹਦੀ ਕਲਾ ਦੀ ਲਚਕਤਾ ਤੇ ਭਾਵਨਾ ਚੜ੍ਹਦੀ ਕਲਾ ਦੇ ਸੰਕਲਪ ਵਿੱਚ ਸਿੱਖ ਵਿਸ਼ਵਾਸ ਦੁਆਰਾ ਆਧਾਰਿਤ ਹੈ, ਜੋ ਕਿ ਹਾਲਾਤਾਂ ਦੀ ਪਰਵਾਹ ਕੀਤੇ ਬਿਨਾਂ ਇੱਕ ਸਕਾਰਾਤਮਕ ਦ੍ਰਿਸ਼ਟੀਕੋਣ ਅਤੇ ਉੱਚ ਭਾਵਨਾਵਾਂ ਨੂੰ ਬਣਾਈ ਰੱਖਣ ਤੇ ਜ਼ੋਰ ਦਿੰਦਾ ਹੈ। ਇਹ ਵਿਸ਼ਵਾਸ ਤਾਕਤ ਅਤੇ ਪ੍ਰੇਰਨਾ ਦਾ ਸਰੋਤ ਰਿਹਾ ਹੈ। ਇਹ ਸਿੱਖਾਂ ਦਾ ਗੁਰਬਾਣੀ ਉੱਤੇ ਵਿਸ਼ਵਾਸ ਹੀ ਹੈ ਕਿ ਜੋ ਉਹਨਾਂ ਉੱਪਰ ਹੋਏ ਅੱਤਿਆਚਾਰ ਤੇ ਸਿੱਖਾਂ ਨੂੰ ਖਤਮ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਵਿੱਚ ਉਹ ਨਾਕਾਮ ਰਹੇ ਹਨ। ਕਦਰਾਂ ਕੀਮਤਾਂ ਅਤੇ ਪਛਾਣ ਨੇ ਸਿੱਖਾਂ ਨੂੰ ਜਿਉਂਦੇ ਰਹਿਣ ਲਈ ਉਤਸ਼ਾਹਿਤ ਕੀਤਾ ਹੈ ਤੇ ਮੁਸੀਬਤਾਂ ਦੇ ਬਾਵਜੂਦ ਵੱਧਦੇ ਫੁੱਲਦੇ ਰਹਿਣਾ, ਇਹ ਲਚਕੀਲਾਪਨ ਸਿੱਖ ਵਿਰਸੇ ਨੂੰ ਸੰਭਾਲਣ ਵਿੱਚ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ। ਸਵਾਲ ਤੀਜੇ ਦਾ ਜਵਾਬ। 1984 ਅਤੇ ਇਸ ਤੋਂ ਬਾਅਦ ਦੇ ਸਾਲਾਂ ਦੀਆਂ ਘਟਨਾਵਾਂ ਬਾਰੇ ਵਿਸ਼ਵ ਵਿਆਪੀ ਪ੍ਰਤੀਕਿਰਿਆ ਅਤੇ ਜਾਗਰੂਕਤਾ ਦੀ ਘਾਟ ਦੇ ਕਾਰਨ ਬਣ ਸਕਦਾ ਹੈ, ਜਿਵੇਂ ਕਿ ਸਿੱਖਾਂ ਦੀ ਸ਼ਖਸੀਅਤ ਪ੍ਰਤੀ ਜਾਗਰੂਕਤਾ ਜਾਂ ਪ੍ਰਤੀਕਿਰਿਆ ਦੀ ਘਾਟ ਲਈ ਮੁੱਖ ਤੌਰ ਤੇ ਜ਼ਿੰਮੇਵਾਰੀ ਸਰਕਾਰ ਅਤੇ ਅੰਤਰਰਾਸ਼ਟਰੀ ਭਾਈਚਾਰੇ ਦੀ ਬਣਦੀ ਹੈ। ਮਨੁੱਖੀ ਅਧਿਕਾਰਾਂ ਬਾਰੇ ਜਾਗਰੂਕਤਾ ਪੈਦਾ ਕਰਨਾ ਅਤੇ ਸਿੱਖਾਂ ਵਿਰੁੱਧ ਕੀਤੀ ਜਾ ਰਹੀ ਉਲੰਘਣ ਦੀ ਵਿਹਾਰਕ ਤੌਰ ਤੇ ਜਾਂਚ ਕਰਨਾ ਅੱਗੇ ਲਿਖੇ ਤਰੀਕਿਆਂ ਨਾਲ ਕੀਤੀ ਜਾ ਸਕਦੀ ਹੈ। ਸੋਸ਼ਲ ਮੀਡੀਆ ਦੀ ਵਰਤੋਂ ਨਾਲ ਅਸੀਂ 1984 ਦੀ ਘਟਨਾ ਬਾਰੇ ਜਾਣਕਾਰੀ ਦੇ ਸਕਦੇ ਹਾਂ। ਮਨੁੱਖੀ ਅਧਿਕਾਰਾਂ ਨਾਮ ਦੀ ਸੰਸਥਾ ਨਾਲ ਸੰਬੰਧ ਬਣਾ ਕੇ ਇਸ ਪ੍ਰਤੀ ਕਾਨਫਰੰਸ ਤੇ ਸੈਮੀਨਾਰ ਕਰ ਸਕਦੇ ਹਾਂ। ਸਿੱਖਿਆ ਸੰਬੰਧੀ ਸੰਸਥਾ ਵਿੱਚ ਜਾ ਕੇ ਸਿੱਖਾਂ ਦੇ ਇਤਿਹਾਸ ਬਾਰੇ ਜਾਣਕਾਰੀ ਤੇ 1984 ਦੀ ਘਟਨਾ ਨੂੰ ਵਿਸਥਾਰ ਨਾਲ ਦੱਸ ਸਕਦੇ ਹਾਂ। ਸਾਨੂੰ ਪੂਰੇ ਵਿਸ਼ਵ ਵਿੱਚ ਅਜਿਹੀਆਂ ਸੰਸਥਾ ਕਾਇਮ ਕਰਨੀਆਂ ਚਾਹੀਦੀਆਂ ਹਨ ਜੋ ਸਾਡੇ ਸਿੱਖ ਇਤਿਹਾਸ ਨੂੰ ਪੂਰੇ ਵਿਸ਼ਵ ਭਰ ਵਿੱਚ ਦੱਸ ਦੇਣ। ਹਾਲਾਂਕਿ ਇਹ ਗੱਲ 'ਤੇ ਵੀ ਵਿਚਾਰ ਕੀਤਾ ਜਾ ਰਿਹਾ ਹੈ ਕਿ ਸਿੱਖ ਭਾਈਚਾਰਾ ਜਾਗਰੂਕਤਾ ਪੈਦਾ ਕਰਨ ਅਤੇ ਨਿਆਂ ਦੀ ਵਕਾਲਤ ਕਰਨ ਲਈ ਵਧੇਰੇ ਸਰਗਰਮ ਕਦਮ ਨਹੀਂ ਚੁੱਕ ਸਕਦਾ ਸੀ। ਵਿਸ਼ਵ ਵਿਆਪੀ ਪ੍ਰਤੀਕਿਰਿਆ ਦੀ ਘਾਟ ਲਈ ਉਹਨਾਂ ਨੂੰ ਇਕੱਲੇ ਦੋਸ਼ੀ ਠਹਿਰਾਉਣਾ ਮੁਨਾਸਬ ਨਹੀਂ ਹੈ। ਜਿਵੇਂ ਕਿ ਜਸਵੰਤ ਸਿੰਘ ਖਾਲੜਾ ਨੇ 25,000 ਬੇਕਸੂਰ ਨੌਜਵਾਨਾਂ ਦੀਆਂ ਮੌਤਾਂ ਨੂੰ ਲੈ ਕੇ ਪੂਰੇ ਵਿਸ਼ਵ ਪੱਧਰ ਉੱਤੇ ਮੁੱਦਾ ਚੁੱਕਿਆ ਸੀ, ਸਾਨੂੰ ਵੀ 1984 ਦੀਆਂ ਘਟਨਾਵਾਂ ਬਾਰੇ ਇਸ ਤਰ੍ਹਾਂ ਕਾਨਫਰੰਸ ਜਾਂ ਸੈਮੀਨਾਰ ਕਰਨੇ ਚਾਹੀਦੇ ਹਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।